ਆਹ ਹੁਣ ਮੀਂਹ 'ਚ ਆਪਾਂ ਖੜ੍ਹੇ ਆ, ਇੰਨਾ ਬੱਦਲ ਗਰਜਣ ਡਿਆ, ਮੀਂਹ 'ਚ ਖੜ੍ਹੇ ਆ। ਸੋ ਤੁਸੀਂ ਆਪਦਾ ਸਾਥ ਨਾ ਛੱਡਿਓ, ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ। ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੋਕਾ ਦੇਣ ਡਿਆ, ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ।
ਜਿਹੜੀ ਬਹਾਦਰੀ ਦਾ ਸਬੂਤ ਦਿੱਤਾ ਪੰਜਾਬੀਆਂ ਨੇ, ਉਹਦੇ ਬਾਰੇ ਕੀ ਕਹੋਗੇ?
ਮੇਰੀ ਬਹਾਦਰੀ ਬੂਦਰੀ ਕੋਈ ਨਹੀਂ।
ਪੰਜਾਬੀਆਂ ਨੇ।
ਪੰਜਾਬੀਆਂ ਦੀ ਬਹਾਦਰੀ ਆ ਕੀ ਆ? ਪੰਜਾਬੀਆਂ ਦੀ ਬਹਾਦਰੀ ਆ ਇਹਦਾ। ਜਦੋਂ ਪੰਜਾਬ ਸਾਡੇ ਹੌਸਲਾ ਹੀ ਐਡਾ, ਚੱਕ ਦਿਆਂਗੇ ਫ਼ਟੇ।
ਖੁਸ਼ੀ ਮਿਲਦੀ ਸੇਵਾ ਕਰਕੇ।
ਐਡੀ ਕਿ ਹੁਣ ਕੱਲ੍ਹ ਸੰਤਾਂ ਨੇ ਆਪਣੇ ਕਿ ਮਹਾਂਪੁਰਸ਼ ਨਾ ਹੋਣ ਨਾ ਪੰਜਾਬ 'ਚ, ਤੇ ਮੈਂ ਕਹਿੰਦਾ ਮਹਾਂਪੁਰਸ਼ਾਂ ਨੇ ਕੱਲ੍ਹ ਆਪਾਂ ਕਿੰਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ। ਮੈਂ ਕਹਿੰਦਾ ਜੀ 10 ਟਰੈਕਟਰ ਦੇ ਕੇ ਆਉਣੇ ਸੰਤਾਂ ਨੂੰ, ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲਬਾਤ ਹੀ ਵੱਖਰੀ ਆਪਣੀ।
ਤਸੱਲੀ ਮਿਲਦੀ ਸੇਵਾ ਕਰਕੇ?
ਭਾਜੀ, ਮੈਂ ਕਹਿੰਦਾ ਤਸੱਲੀ, ਆਪਾਂ ਮਾਰਸ਼ਲ ਕੌਮ ਆ ਆਪਣੀ, ਠੀਕ ਆ। ਸੋ ਵਕਤ ਪੈਂਦਾ, ਵਕਤ ਕਿਸੇ ਤੇ ਵੀ ਪੈ ਸਕਦਾ, ਠੀਕ ਆ। ਕਿਤੇ ਕਿਤੇ ਨਹੀਂ ਪਿਆ, ਅਮਰੀਕਾ ਤੇ ਵੀ ਵਕਤ ਪਿਆ, ਤਾਲਿਬਾਨ ਤੇ, ਸਾਰੇ ਕਿਤੇ ਵਕਤ ਪਿਆ। ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਿੱਠਣਾ।
ਚੜ੍ਹਦੀ ਕਲਾ ਦੇ ਨਾਲ।
ਚੜ੍ਹਦੀ ਕਲਾ ਦੇ ਨਾਲ। ਤੁਸੀਂ ਭਾਜੀ, ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ, ਬੰਦੇ ਤੇ ਪੈਂਦੀਆਂ ਮੁਸ਼ਕਲਾਂ, ਵੇਖਾਂਗੇ, ਚੜ੍ਹਦੀ ਕਲਾ।
ਕਿਉਂ ਹੈਗੀਆਂ ਨੇ?
ਹੁਣ ਬਸ ਤੁਸੀਂ, ਆਪਾਂ ਮੀਂਹ ਕਣੀ 'ਚ ਆਪਾਂ ਖੜਨਾ ਨਹੀਂ, ਠੀਕ ਆ। ਆ ਵੇਖ, ਆ ਨਿੱਕੇ ਨਿੱਕੇ ਜਵਾਕ, ਪੁੱਤਰੋ, ਇੱਧਰ ਆ, ਆਇਆ। ਹਾਂ, ਘਬਰਾਉਣਾ ਨਹੀਂ, ਚੜ੍ਹਦੀ ਕਲਾ 'ਚ ਰਹਿਣਾ। ਠੀਕ ਆ? ਤੁਹਾਡਾ ਭਰਾ ਤੁਹਾਡੇ ਨਾਲ ਆ, ਠੀਕ ਆ। ਖਾਲਸਾ ਗੱਡੀ ਕੱਢ।
ਬਾਪੂ ਜੀ, ਕੀ ਕਹੋਗੇ? ਐਡੇ ਵਰ੍ਹਦੇ ਮੀਂਹ ਚ ਆਏ ਔਲਖ।
ਕੱਲ੍ਹ ਪ੍ਰਧਾਨ ਮੰਤਰੀ ਜੀ ਆਏ ਨੇ ਮਨਕੀਰਤ ਜੀ।
ਅੱਛਾ, ਪ੍ਰਧਾਨ ਮੰਤਰੀ ਸਾਹਿਬ ਆ ਰਹੇ, ਕਰੋਗੇ ਗੁਜ਼ਾਰਿਸ਼?
ਪ੍ਰਧਾਨ ਮੰਤਰੀ ਸਾਹਿਬ ਆਉਣ, ਬੜਾ ਥਾਣੇਦਾਰ ਅੰਕਲ ਸਾਰੇ ਭਿੱਜ ਗਏ ਤੁਸੀਂ। ਬੱਲੇ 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 ਬੱਲੇ।
ਕਿੱਦਾਂ ਬਾਈ?
ਆਇਓ। ਉਹ ਖਾਲਸੇ, ਆ ਲਓ, ਠੀਕ ਆ। ਸੋ ਆ ਸਾਰੇ ਪਹਿਲਾਂ ਆ ਬਾਪੂ, ਆ ਪਹਿਲਾਂ ਤੁਸੀਂ ਫੜੋ, ਜਿੱਥੇ ਜਿੰਨੀ ਸੇਵਾ ਹੋਵੇ ਓਨੀ ਕੁ ਆ ਬੱਚਿਆਂ ਨੂੰ, ਆ ਬੱਚੇ। ਠੀਕ ਆ। ਹਾਂ। ਠੀਕ ਆ। ਆ ਲਓ, ਆ ਲਓ, ਫੜੋ, ਫੜੋ, ਫੜੋ। ਆ ਫੜ ਲਓ। ਠੀਕ ਆ।
ਹੁਣ ਪਤਾ ਕਿੱਦਾਂ ਦਾ ਪੈਕੇਜ ਮੰਗਦੇ ਹੋ ਪੰਜਾਬ ਦੇ ਲਈ?
ਉਹ ਫੋਟੋ ਕਰ।
ਕਿੰਨਾ ਕੁ ਪੈਕੇਜ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ? ਕਿੰਨਾ ਕੁ ਪੈਕੇਜ
ਪੰਜਾਬੀ ਮੁੜ ਆਪਣੇ ਪੈਰਾਂ ਤੇ ਖਲੋ ਸਕਣ, ਕਿੱਦਾਂ ਦਾ ਪੈਕੇਜ ਹੋਣਾ ਚਾਹੀਦਾ?
ਪ੍ਰਧਾਨ ਮੰਤਰੀ ਕੀ ਕਰੇ?
ਪ੍ਰਧਾਨ ਮੰਤਰੀ ਸਾਹਿਬ ਵਧੀਆ ਮਿਹਨਤ ਆ ਭਾਜੀ, ਇੰਨਾ ਮੈਂ ਸਿਆਣਾ ਨਹੀਂ ਹੈਗਾ, ਵਧੀਆ ਕਰਨਗੇ। ਬਾਪੂ ਦੀ ਫੋਟੋ ਕਰ ਲਓ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਬਾਪੂ ਦੀ। ਹਾਂ, ਠੀਕ ਹੈ, ਚਲੋ ਚਲੋ। ਨਹੀਂ ਨਹੀਂ, ਸਾਰੇ ਮੁਲਾਜ਼ਮਾਂ ਨਾਲ, ਸਾਰਿਆਂ ਦੀਆਂ ਵਰਦੀਆਂ ਪਾਈਆਂ। ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਲਓ ਯਾਰ। ਆ ਲਓ।
Love you, love you.
ਤੇ ਕੀ ਕਹੋਗੇ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਹੈ?
ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ। ਪਤਾ ਕੀ ਆ, ਇਹ ਆਪਾਂ ਨੂੰ ਥੋੜ੍ਹੀ ਪਤਾ ਭਾਜੀ, ਨੁਕਸਾਨ ਆ ਪੰਜਾਬ ਦੇ ਬੱਚਿਆਂ, ਨਜਿੱਠਾਂਗੇ। ਬਹੁਤ ਮਿਹਨਤ ਕਰ ਰਹੇ ਆ ਅਸੀਂ, ਸਵੇਰ ਦੇ ਨਿਕਲੇ ਆ, ਠੀਕ ਆ, ਰਾਤ ਤੱਕ ਆ ਇੰਨੇ ਚੱਲਦੇ ਮੀਂਹ 'ਚ ਵੀ ਆ ਜੇ ਛਤਰੀ ਐ ਹੋ ਜੇ, ਠੀਕ ਆ। ਸੋ ਆ ਦੇਖੋ, ਇੱਕ ਵਾਰੀ ਪਾਉ, ਆ ਦੇਖੋ, ਓਏ ਇੱਕ ਵਾਰੀ ਪੁੱਤ ਪਾਸੇ ਆ ਦੇਖੋ, ਇਹ ਦੇਖੋ, ਬਜ਼ੁਰਗ ਥਾਣੇਦਾਰ ਅੰਕਲ ਨੇ ਸਾਡੇ, ਠੀਕ ਆ, ਇਹਨਾਂ ਨੂੰ ਪੰਜਾਬ ਪੁਲਿਸ ਨੂੰ ਸਲੂਟ ਆ।
NRI ਵੀਰਾਂ ਨੂੰ ਕੋਈ ਸੁਨੇਹਾ ਦਿਓਗੇ?
ਪੰਜਾਬ ਪੁਲਿਸ ਨੂੰ ਸਲੂਟ ਆ।
NRI ਵੀਰਾਂ ਨੂੰ ਕੋਈ ਮੈਸੇਜ?
NRI ਵੀਰ ਬਹੁਤ ਸਪੋਰਟ ਕਰ ਰਹੇ ਨੇ, ਠੀਕ ਹੈ, ਰਲ ਕੇ ਨਾਲ ਅਸੀਂ। ਇੱਕ ਵਾਰੀ ਬਾਪੂ ਜੀ ਆ, ਇੱਕ ਵਾਰੀ ਆਪਾਂ 150 ਟਰੈਕਟਰ ਦੇ ਰਹੇ ਆ, 100 ਟਰੈਕਟਰ ਮੈਂ ਦੇ ਰਿਹਾ, ਜਿਹਦੇ ਵਿੱਚ ਇੱਕ ਵਾਰੀ ਕੌਣ ਬਾਂਹ ਨਹੀਂ ਫੜੀ ਹੁੰਦੀ ਪੁੱਤ, ਇੱਕ ਵਾਰੀ ਸਿਆਣੇ ਬਣੀ ਜਾਂਦਾ ਯਾਰ ਮੀਂਹ ਉਹ ਬਾਪੂ
ਬਾਪੂ ਬੋਲਤੀ ਭਾਈ ਬੋਲੀ ਆ, ਉਹ ਗੱਲ ਕਰੋ ਆਪਣੀ।
ਉਹ ਇੱਕ ਬਾਪੂ ਨਾ ਬਿਮਾਰ ਹੋ ਜਾਏ, ਬਾਪੂ ਜੀ ਘਰੇ ਜਾਓ, ਬਿਮਾਰ ਨਾ ਹੋ ਜਾਓ, ਹੈਨਾ। ਸਤਿ ਸ੍ਰੀ ਅਕਾਲ। ਸੋ NRI ਵੀਰ ਵੱਧ ਚੜ੍ਹ ਕੇ ਸਾਥ ਦੇਣ, ਠੀਕ ਆ। ਆਪਾਂ ਇੱਕ ਇੱਕ ਘਰ ਵੀ ਸਾਂਭ ਲਈਏ ਤੇ ਆਪਣਾ ਮਾਝਾ ਸੰਭਲ ਗਿਆ, ਠੀਕ ਆ। ਹੁਣ ਅੱਗੇ ਆ ਵੀ ਜਿਹੜਾ ਮਾਲਵੇ 'ਚ ਆ, ਜਿਹੜਾ ਫਿਰੋਜ਼ਪੁਰ ਕਹਿੰਦੇ ਆ, ਬਸ ਰਲ ਮਿਲ ਕੇ ਉਹ ਨਜਿੱਠੀਏ, ਠੀਕ ਆ। ਪੈਸਾ ਪੰਜਾਬੀਆਂ ਕੋਲ ਇੰਨਾ, ਮੀਂਹ ਵਰਗੂ ਵਰ੍ਹਾ ਦਾਂਗੇ।
ਮਾਝੇ ਵਾਲਿਆਂ ਨੇ ਲੱਗਦਾ ਫਿਰ ਬਹਾਦਰੀ ਸਬੂਤ ਦਿੱਤਾ ਹੈ, ਕਿਉਂਕਿ ਇਤਿਹਾਸ ਹੈ ਮਾਝੇ ਵਾਲਿਆਂ ਦਾ।
ਭਾਜੀ, ਲੜੀ ਆ, ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ, ਜਿਹੜੇ ਮਾਝੇ 'ਚ ਘਰਾਂ 'ਚ ਸਹਿੰਦੇ ਆ, ਜਿਹੜੇ ਘਰਾਂ 'ਚ ਫਲੱਡ ਆਇਆ, ਇੱਕ ਮੰਨ ਲਓ ਪਿੰਡ 'ਚ 10 ਘਰ ਤਕੜੇ ਆ, ਠੀਕ ਆ, ਕੋਈ 30-40 ਘਰ ਜੇ ਮੰਨ ਲਓ ਮੱਧਮ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਪਾਣੀ ਖੜ੍ਹਾ ਹੈ, ਲੋਕੀ ਆਪਦਾ ਘਰ ਨਹੀਂ ਛੱਡ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਛ ਦਿਨਾਂ ਦੀ ਗੱਲ ਆ, ਕੀਮਤੀ ਸਮਾਨ ਕੱਢ ਲਓ, ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ, ਮੱਛਰ, ਐਵੇਂ ਦੀਆਂ ਚੀਜ਼ਾਂ ਬਹੁਤ, ਬਿਮਾਰੀਆਂ ਤੋਂ ਬਚੋ, ਠੀਕ ਆ, ਸਭ ਕੁਝ ਸਾਂਭ ਲਾਂਗੇ। ਹਾਂ।
ਸਾਡੀ ਫਸਲ ਖਰਾਬ ਹੋ ਗਈ, ਵੇਖੋ।
ਕੋਈ ਨਹੀਂ, ਕੋਈ ਨਹੀਂ, ਫਸਲਾਂ ਸਭ ਬਾਬੇ ਨੇ, ਸਭ ਬਾਬੇ ਨੇ। ਅੱਜ ਮੈਂ ਇੱਕ ਥਾਂ ਤੇ ਜਾ ਕੇ ਆਇਆ, ਬਲਾਈਂਡ ਸੀ ਉਹ, ਠੀਕ ਹੈ, 10 ਲੱਖ ਲੱਗਣਾ ਘਰ ਦਾ, ਆਪਾਂ ਕਿੰਨੀ ਸੇਵਾ ਕਰਕੇ ਆਇਆ, 4 ਲੱਖ ਰੁਪਈਆ, 4 ਲੱਖ ਦੇ ਕੇ ਆਇਆ। ਮੈਂ ਕਿਹਾ ਘਰ ਸਟਾਰਟ ਕਰੋ, ਠੀਕ ਹੈ, 10 ਲੱਖ ਰੁਪਈਏ ਦਾ ਕਹਿੰਦੇ ਵੀ ਬਣ ਜਾਣਾ। ਮੈਂ ਕਿਹਾ ਘਰ ਸਟਾਰਟ ਕਰੋ, ਰੁਪਈਏ ਨਾਲੋਂ ਨਾਲ ਆ ਗਏ, ਠੀਕ ਆ। ਪੈਸੇ ਪੰਜਾਬੀਆਂ ਕੋਲ ਬਹੁਤ ਆ, ਬਖਸ਼ਾ, ਪੈਸੇ ਪੂਸੇ ਵਾਲੀ ਗੱਲ ਨਹੀਂ। ਆਪਾਂ ਬਸ ਤਕੜੇ ਹੋ ਕੇ ਇਹਨੂੰ ਨਜਿੱਠੀਏ, ਠੀਕ ਹੈ, ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਨਾਲ ਖੜੀਏ, ਠੀਕ ਹੈ। ਹੁਣ ਮੈਂ ਸੇਵਾ ਕਰ ਲਾਂ, ਕਿਉਂਕਿ ਬੜਿਆਂ ਦਾ ਘਰ ਆ, ਹੁਣ ਆਪਣੇ ਉੱਤੇ ਤਾਂ ਅੰਬਰੇਲਾ ਹੈਗੇ ਆ, ਛਤਰੀਆਂ ਹੈਗੀਆਂ, ਉਹਨਾਂ ਦੀਆਂ ਛੱਤਾਂ ਚੋਂਦੀਆਂ, ਠੀਕ ਹੈ। ਹੁਣ ਮੈਨੂੰ ਸੇਵਾ ਕਰ ਲੈਣ ਦਿਓ। Love you, love you.